ਅੰਮ੍ਰਿਤਸਰ ਤੋਂ Ludhiana ਪਹੁੰਚੀ ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਹੰਗਾਮਾ ਹੋ ਗਿਆ। ਦੱਸ ਦਈਏ ਕਿ ਇੱਕ ਮਹਿਲਾ ਜਲੰਧਰ ਬਾਈਪਾਸ ਤੇ ਜਾਣ ਦੇ ਲਈ ਬੈਠੀ ਤਾਂ ਬੱਸ ਕੰਡਕਟਰ ਦੇ ਨਾਲ ਮਹਿਲਾ ਨੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ, ਕੁ*ਟਾ.ਪਾ ਵੀ ਚਾੜਿਆ ਡਰਾਈਵਰ ਦਾ। ਬਸ ਇੰਨਾ ਕਹਿਣਾ ਹੈ ਕਿ ਸ਼ਹਿਰ ਦੇ ਸਟਾਪੇਜ ਉੱਤੇ ਨਹੀਂ ਉਤਾਰਿਆ ਜਾਵੇਗਾ। ਜੀ ਹਾਂ, ਇਹ ਗੱਲ ਕਹਿੰਦਾ ਹੈ ਤਾਂ ਉਹ ਮਹਿਲਾ ਉਸ ਨਾਲ ਗਾਲੀ ਗਲੋਚ ਤੇ ਉਤਰ ਆਉਂਦੀ ਹੈ, ਜਿਸ ਤੋਂ ਬਾਅਦ ਮਾਹੌਲ ਗਰਮਾ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਗਰਮਾਇਆ ਮਾਹੌਲ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ। ਸਾਰੀਆਂ ਸਵਾਰੀਆਂ ਉਤਰ ਗਈਆਂ, ਜਿਸ ਤੋਂ ਬਾਅਦ ਜਿਸ ਮਹਿਲਾ ਦੇ ਨਾਲ ਹੰਗਾਮਾ ਹੋਇਆ ਸੀ, ਉਸਨੇ ਡਰਾਈਵਰ ਦਾ ਕੁ*ਟਾ.ਪਾ ਚਾੜ ਦਿੱਤਾ। ਡਰਾਈਵਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਬਾਕੀ ਜੋ ਸਵਾਰੀਆਂ ਬੈਠੀਆਂ ਹੋਈਆਂ ਸਨ, ਉਹਨਾਂ ਦਾ ਵੀ ਕਹਿਣਾ ਹੈ ਡਰਾਈਵਰ ਦੀ ਇਹਦੇ ਵਿੱਚ ਕੋਈ ਵੀ ਗਲਤੀ ਨਹੀਂ ਹੈ। ਇਹ ਮਹਿਲਾ ਨੇ ਪਹਿਲਾਂ ਗਾਲੀ ਗਲੋਚ ਕੀਤੀ, ਉਸ ਤੋਂ ਬਾਅਦ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਮਹਿਲਾ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਸੀਗਾ?
ਹਾਂ ਬਈ, ਅੰਮ੍ਰਿਤਸਰ ਤੋਂ ਆਈ ਹੈ ਸਵੇਰੇ ਗੱਡੀ ਚੱਲ ਕੇ।
ਹਾਂਜੀ।
ਤੇ ਅੰਮ੍ਰਿਤਸਰ ਲੁਧਿਆਣਾ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ।
ਹਾਂ।
ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ।
ਹਾਂ, ਹਾਂ।
ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ, ਹਰਾਮੀ ਦਾ ਕੁੱਤਾ ਮਾੜਾ ਬੋਲਣ ਲੱਗ ਗਿਆ ਤੇ ਉਸ ਤੋਂ ਬਾਅਦ ਥੱਪੜ ਮਾਰਿਆ ਨਾਲ ਕਿ ਨਹੁੰ ਦੇਖ ਸਕਦੇ ਤੁਸੀਂ। ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ। ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਅੱਛਾ, ਕੈਸ਼ ਵੀ ਗਾਇਬ ਹੈ?
ਤੇ ਮੈਂ ਅੱਛਾ। ਹੱਥੋਂ ਪਾਈ ਕਰਕੇ ਮੇਰਾ, ਹਾਂਜੀ, ਹਾਂਜੀ। ਆ ਮੇਰੇ ਟਿਕਟਾਂ ਮੈਂ ਸਵਾਰੀਆਂ ਦੇ ਫੜ ਚੁੱਕਿਆ। ਆ ਜਿਹੜੀ ਜਲੰਧਰ ਦੀਆਂ ਸਾਡੀਆਂ ਜਾਣੀਆਂ ਸੀਗੀਆਂ,
ਆਹ ਗੱਡੀਆਂ ਟਿਕਟਾਂ ਨੇ। ਜੀ, ਜੀ, ਜੀ।
ਹਾਂਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ।
ਐਸਬੀਐਸ ਨਗਰ, ਸਰਾਭਾ ਨਗਰ ਰਹਿਣ ਵਾਲਾ ਜੀ।
ਹਾਂਜੀ। ਚੁੱਪ ਕਰ ਜਾਓ ਯਾਰ ਇੱਕ ਮਿੰਟ।
ਮੈਂ ਜਲੰਧਰ ਜਾਣ ਵਾਸਤੇ 10 ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਚੇ ਪੁਲ ਦੇ ਉੱਤੇ ਨਿਕਲੀ, ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ, ਬਾਈ ਨੇ ਕਿਹਾ ਟਿਕਟ ਲਓ।
ਹਾਂਜੀ।
ਕਹਿੰਦੇ ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ। ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾ ਦਿਓ। ਇਹ ਬਾਈਪਾਸ ਨਹੀਂ ਜਾਣੀ। ਅੱਗੋਂ ਉਹਨੇ ਗਾਲ ਕੱਢੀ, ਕਹਿੰਦੀ ਹਰਾਮ ਦਾ ਤੇਰੇ ਪਿਓ ਦੀ ਗੱਡੀ ਆ।
ਅੱਛਾ।
ਸਾਨੂੰ ਉਧਾਰ ਤੇ ਆ।
ਅੱਛਾ।
ਭੈਣ ਚੋਦਾ ਕੁੱਤਿਆ, ਬੜੇ ਤਿੰਨਾਂ ਚਾਰਾਂ ਨੇ ਗਾਲਾਂ ਕੱਢੀਆਂ।
ਅੱਛਾ ਜੀ।
ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ। ਹਾਂ। ਤਿੰਨ ਚਾਰ ਬੰਦਿਆਂ ਨੇ ਰੋਕਿਆ।
ਖਰੁੰਡਾ ਮਾਰੀਆਂ ਨੇ।
ਜਨਾਨੀ ਨੇ ਘਸੁੰਨ ਮਾਰੇ, ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਇਹਦੇ, ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ, ਸਾਰੀ ਪਬਲਿਕ ਹੈਰਾਨ ਹੈ।
ਸਾਰੀ ਪੀਆਰਟੀ ਜੀ, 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 ਮੈਂ ਦੇਖਿਆ ਜੀ।
ਦਾ ਕੋਈ ਕਸੂਰ ਨਹੀਂ ਸਾਰਾ ਕਸੂਰ ਬਾਕੀ ਹੋਰ ਜਨਾਨੀਆਂ 10 ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨਾ ਕੀਤਾ, ਨਹੀਂ ਮੰਨੀ ਉਹ।
ਜੀ, ਬਹੁਤ ਬਹੁਤ ਸ਼ੁਕਰੀਆ।
ਤੇ ਤੁਸੀਂ ਇੱਥੇ ਉਤਰ ਜਾਓ। ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ? ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਵੀ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੂੰ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ
ਉਹਨੇ ਕਹਿਤਾ ਹਰਾਮ ਦਾ ਕੁੱਤਾ।
ਅੱਛਾ, ਇਹ ਗੱਲ ਕਹੀ ਉਹਨੇ?
ਹਾਂ।
ਠੀਕ ਹੈ, ਕੰਡਕਟਰ ਨੂੰ?
ਫਿਰ ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੋਂ।
ਠੀਕ ਹੈ। ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਲੇਕਿਨ ਨੋ
ਸਾਈਡ ਤੇ ਆ ਜਾਓ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਹੱਥੋਂ ਪਾਈ ਹੋ ਗਈ, ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰੇ ਨਾ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕਿਹਾ ਹਰਾਮ ਦਾ ਕੁੱਤਾ।
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾਇਆ।
ਮੁਲਾਜ਼ਮ ਕਿਹੜਾ ਗੱਲ ਕਰੋ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ ਨਹੀਂ ਹੁੰਦੀ, ਲੁਧਿਆਣੇ ਤੋਂ ਲੁਧਿਆਣੇ ਦੀ।